ਨਾਲ ਆਹ ਜ਼ਰੂਰ ਪਾ ਲਿਆ ਕਰੋ ਬਾਈ, ਕਿਉਂਕਿ ਹਾਂ ਵੀਰੇ ਇਹ ਲਿਕੁਇਡ ਕਟਾਰਾ ਥਾਇਆ ਤੀਹ ਪਰਸੈਂਟ ਐਫ ਐਸ ਕਹਿ ਦਿੰਦੇ ਆਂਗੇ ਅਸੀਂ, ਜਿਵੇਂ ਦੁਕਾਨਦਾਰੀ ਵਾਲੇ ਮੁੰਡਿਆਂ ਗੇ ਜਿਹੜੇ ਅਸੀਂ, ਕੋਈ ਵੀ ਕਾਊਂਟਰ ਵਾਲਾ ਭਰਾ ਗਾ ਇਹਨੂੰ ਹੈਗਾ।
ਜਿਹੜੀ ਲਾਲ ਦਵਾਈ,
ਤੇ ਪਹਿਲਾਂ ਉਹਨੇ ਮੈਥੋਂ ਸਾਰੀਆਂ ਦੇ ਰੇਟ ਪੁੱਛੇ, ਫਿਰ ਉਹ ਮੈਨੂੰ ਕਹਿੰਦਾ ਕਹਿੰਦਾ ਬਾਈ, ਕਹਿੰਦਾ ਵੀ ਯਾਰ, ਕਹਿੰਦਾ ਰੇਟਾਂ ਦਾ ਤਾਂ ਉਹਨਾਂ ਨਾਲੋਂ ਵੀ ਫਰਕ ਆ ਕਹਿੰਦਾ ਤੇਰਾ। ਤੇ ਇਹ ਉਹ ਚੀਜ਼ ਆ ਗਈ ਬਾਈ, ਜਿਵੇਂ ਕਹਿੰਦੇ ਹੁੰਦੇ ਨੇਗੇ ਚੀਲਾਂ ਕੋਲ ਬਠਿੰਡੇ ਕੋਠੀ ਪਾ ਦੇ ਬੇਮਾਈਆ, ਚੀਲਾਂ ਕੋਲ ਬਠਿੰਡੇ ਕੋਠੀ ਉਸਤਾਦ ਜੀ ਤਾਂ ਪੈਣੀ ਗੀ ਜੇ ਆਪਣੀ ਆਹ ਦਵਾਈ ਕਿਸਾਨ ਭਰਾ ਵਰਤਣਗੇ।
ਜੇ ਆਹ ਦਵਾਈ ਕਰਾਂਗੇ। ਲੋ ਜੀ ਸੱਜਣੋ, ਅੱਜ ਮੈਂ ਆਇਆ ਹੋਇਆ ਸੰਗਰੂਰ। ਅੱਜ ਉਹ ਦੁਕਾਨ ਤੇ ਆਇਆ ਹੋਇਆ ਜਿਹੜੀ ਪੰਜਾਬ ਦੇ ਵਿੱਚ ਨਾਂ ਬਣ ਚੁੱਕਿਆ ਇੱਕ ਤਰ੍ਹਾਂ ਦਾ। ਕੈਸ਼ ਕਾਊਂਟਰ ਆ ਖ਼ਾਲਸਾ ਪੈਸਟੀਸਾਈਡ ਸੰਗਰੂਰ, ਪੁਲਿਸ ਲਾਈਨ ਦੇ ਕੋਲੇ ਬਾਈਆਂ ਉਹਨਾਂ ਦੀ ਦੁਕਾਨ ਆ। ਨਾਮ ਕਿਵੇਂ ਬਣਿਆ ਇਹ? ਹੋਰਾਂ ਦੁਕਾਨਾਂ ਨਾਲੋਂ ਜਿਹੜੀਆਂ ਸਪਰੇਹਾਂ ਨੇ, ਦਵਾਈਆਂ ਨੇ, ਉਹ ਸਸਤੀਆਂ ਦਿੰਦੇ ਨੇ। ਤੇ ਅੱਜ ਕਿਹੜੇ ਪ੍ਰੋਡਕਟ ਹੋਣਗੇ ਤੇ ਕੀ ਕੀ ਉਹਨਾਂ ਦਾ ਅੱਜ ਰਿਜ਼ਲਟ ਆਇਆ ਹੈਗਾ ਪਿਛਲੀ ਵੀਡੀਓ ਦਾ, ਆਪਾਂ ਸਾਰਾ ਕੁਝ ਦੱਸਾਂਗੇ ਤੇ ਕੀ ਆਪਣੇ ਪ੍ਰੋਡਕਟ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੇ ਇੱਕ ਤਾਂ ਜਿਹੜੇ ਅੱਜ ਕੱਲ੍ਹ ਦਾ ਟਾਈਮ ਆ, ਇੱਕ ਤਾਂ ਜੀਰੀ ਦਾ ਲਾਸਟ ਟਾਈਮ ਆ ਗਿਆ, ਮਤਲਬ ਇੱਕ ਦੋ ਸਪਰੇਹਾਂ ਲਾਸਟ ਨੇ।
ਹਾਂਜੀ ਹਾਂ ਬਾਈ,
ਅੱਜ ਦੇ ਟਾਈਮ ਦੇ ਵਿੱਚ ਕਿਹੜੀ ਸਪਰੇਅ ਚੱਲ ਰਹੀ ਆ?
ਅੱਜ ਦੇ ਟਾਈਮ 'ਚ ਜਿਵੇਂ ਜੀ ਆਪਣੇ ਲਵੇ ਪ੍ਰਧਾਨ ਜੀ ਹੁਣ ਫਸਲ ਨੂੰ ਕੀ ਆ, ਜ਼ਿਆਦਾਤਰ ਤੇਲਾ ਪਿਆ ਹੋਇਆ ਵੀਰੇ, ਤੇ ਤੇਲਾ ਕਾਲਾ ਤੇਲਾ, ਭੂਰਾ ਤੇਲਾ, ਚਿੱਟਾ, ਹਰਾ, ਸਾਰੇ ਆਲ ਵਰਲਡ ਦੇ ਤੇਲੇ ਆ ਗਏ ਅੱਜ, ਬੱਲਬਾਂ ਤੇ ਵੀ ਪਤਾ ਹੀ ਲੱਗਦਾਗਾ ਹੁਣ ਤਾਂ।
ਹਾਂਜੀ। ਹੂੰ ਹਾਂ, ਸ਼ਾਮ ਨੂੰ ਮਤਲਬ ਜੋ ਹਨੇਰਾ ਜਿਹਾ ਹੋ ਜਾਂਦਾ, ਉਦੋਂ ਬਲਮਾਂ ਦੇ ਉੱਤੇ ਆ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ। ਤੇ ਉਹ ਤੇਲੇ ਤੋਂ ਆ ਗਈ ਬਾਈ ਆਪਣੇ ਲਵੇ ਅਸੀਨ ਪਈ ਆ ਗਈ ਪ੍ਰਜਾਤ ਕੰਪਨੀ ਦੀ ਪ੍ਰਧਾਨ ਜੀ।
ਆਹ ਵਾਲੀ। ਠੀਕ ਹੈ ਜੀ,
ਠੀਕ ਹੈ ਜੀ। ਇਹ ਪੈਂਦਾ ਹੈਗਾ ਇੱਕ ਕਿਲੋ ਦਾ ਡੱਬਾ ਅੱਠ ਕਿੱਲਿਆਂ ਤੇ ਪੈਂਦਾ, ਇੱਕ ਸੌ ਪੱਚੀ ਗ੍ਰਾਮ ਡੋਜ਼ ਕਿੱਲੇ ਦੀ
ਠੀਕ ਹੈ। ਇੱਕ ਸੌ ਪੱਚੀ ਗ੍ਰਾਮ ਇੱਕ ਕਿੱਲੇ 'ਚ ਪੈਂਦਾ।
ਇੱਕ ਕਿੱਲੇ 'ਚ ਬਾਈ।
ਠੀਕ ਆ।
ਤੇ ਜੇਕਰ ਤੇਲਾ ਫੇਰ ਬਣੀਗਾ, ਜਣੀ ਮੰਨ ਕੇ ਚੱਲੋ ਵੀ ਵਿੱਚ ਕਈ ਲੋਕ ਆਪਣੇ ਕਿਸਾਨ ਭਰਾ, ਲੋਕ ਨਹੀਂ ਕਹਿੰਦੇ, ਕਿਸਾਨ ਭਰਾ ਕਹਿੰਦੇ ਨੇ ਵੀ ਰਿਜ਼ਲਟ ਯਾਰ ਘੱਟ ਆ ਰਹੇ ਨੇਗੇ, ਉਹਦੇ ਤੋਂ ਬਾਈ ਆਪਾਂ ਇਹਨਾਂ ਦੋਨਾਂ ਦਾ ਵੀ ਛਿੜਕਾਅ ਕਰਾ ਸਕਦੇ ਆਂਗੇ
ਮਤਲਬ ਆਹ ਦੋਨੇ ਚੀਜ਼ਾਂ ਇਕੱਠੀਆਂ ਪਵਾ ਕੇ,
ਇਕੱਠੀਆਂ ਪਵਾ ਕੇ। ਇਹਨੂੰ ਵਿੱਚੋਂ ਕੱਢ ਦੋ ਬਸ, ਆ ਇਕੱਠੀਆਂ ਹੀ ਕਰਤੀਆਂ ਆਪਾਂ ਨੇ ਬਾਈ।
ਮਤਲਬ ਆਹ ਇਕੱਠੀਆਂ ਪਵਾਤੀਆਂ।
ਹਾਂ, ਤੇ ਇਹ ਇਕੱਠੀਆਂ ਕਰਾਤੀਆਂ ਵੀਰੇ ਆਪਾਂ ਨੇ। ਇਹ ਦੋਨੇ ਵੀ ਕਰ ਸਕਦੇ ਹੋਗੇ ਤੁਸੀਂ ਸਪਰੇ। ਇਹ ਜਣੀ ਇਹ ਤਾਂ ਆਪਣੇ ਲਵੇ ਅਲੱਗ-ਅਲੱਗ ਪਿਆਗਾ ਬਾਈ, ਜਿਹੜਾ ਇਹ ਸਾਲਟ ਆ ਪੈਰਾਮੈਟਰਿਨ ਪੰਜਾਹ ਪਰਸੈਂਟ ਤੇ ਉਧਰ ਆਪਣਾ ਸੀਨ ਆ ਗਿਆ, ਇਹ ਸਾਲਟ ਤਾਂ ਆਪਣੇ ਲਵੇ ਅਲੱਗ-ਅਲੱਗ ਪਿਆ।
ਹਾਂਜੀ ਹਾਂਜੀ,
ਉਹ ਇਹ ਇਕੱਠਾ ਵੀ ਸਾਲਟ ਆ ਚੁੱਕਿਆ ਵੀਰੇ ਇੱਕ ਲੀਟਰ 'ਚ, ਨਾਲੇ ਉਹਦੇ 'ਚ ਇਹ ਪੈਰਾਮੈਟਰੀਨ ਨਾਲੇ ਅਸੀਨ ਦੋਨੇ ਮਿਕਸ ਆ ਚੁੱਕੇ ਨੇਗੇ।
ਦੋਨੇ ਮਿਕਸ ਆ ਚੁੱਕੇ।
ਹੁਣ ਹੋਰ ਜ਼ਿਆਦੇ ਬਾਈ ਜਾਣੀ ਕਿਸਾਨ ਭਰਾਵਾਂ ਨੂੰ ਸੌਖਾ ਹੋ ਗਿਆ ਕੰਮ, ਇਹ ਦੋਨੇ ਚੀਜ਼ਾਂ ਮਿਕਸ ਆ ਗਈਆਂ। ਪਰ ਆਪਣੇ ਲਵੇ ਵੱਖ-ਵੱਖ ਨੇ, ਆਪਾਂ ਵੱਖ-ਵੱਖ ਹੀ ਕਰਾਈ ਜਾਂਦੇ ਹੈਗੇ ਬਾਈ।
ਠੀਕ ਹੈ ਜੀ।
ਠੀਕ ਹੈ ਜੀ। ਤੇ ਜੇ ਇਹਦੇ ਨਾਲ ਕੰਟਰੋਲ ਨਹੀਂ ਹੁੰਦਾ ਹੈਗਾ ਤੇਲਾ, ਤੇ ਇਹਨਾਂ ਦੋਨਾਂ ਦੇ ਨਾਲ ਜਾਣੀ ਸੌ ਚੋਂ ਸੌ ਪਰਸੈਂਟ ਗਾਰੰਟੀ ਆ, ਦੋਨਾਂ ਨਾਲ ਤਾਂ ਬਾਈ ਕੰਟਰੋਲ ਹੋ ਹੀ ਜਾਊ ਵੈਸੇ ਨਾਲ।
ਠੀਕ ਹੈ। ਜੇ ਨਾ ਹੋਵੇ
ਹਾਂ, ਜੇ ਨਾ ਵੀ ਹੁੰਦਾ ਹੋਵੇ ਨਾਲ ਆਹ ਜ਼ਰੂਰ ਪਾ ਲਿਆ ਕਰੋ ਬਾਈ, ਕਿਉਂਕਿ ਹਾਂ ਵੀਰੇ ਇਹ ਲਿਕੁਇਡ ਕਟਾਰਾ ਥਾਇਆ ਤੀਹ ਪਰਸੈਂਟ ਐਫ ਐਸ ਕਹਿ ਦਿੰਦੇ ਆਂਗੇ ਅਸੀਂ, ਜਿਵੇਂ ਦੁਕਾਨਦਾਰੀ ਵਾਲੇ ਮੁੰਡਿਆਂ ਗੇ ਜਿਹੜੇ ਅਸੀਂ, ਕੋਈ ਵੀ ਕਾਊਂਟਰ ਵਾਲਾ ਭਰਾ ਗਾ ਇਹਨੂੰ ਐਫ ਐਸ ਕਹਿੰਦੇ ਨੇਗੇ ਤੇ ਜਾਂ ਲਿਕੁਇਡ ਕਟਾਰਾ ਕਹਿੰਦੇ ਨੇ।
ਜਿਹੜੀ ਲਾਲ ਦਵਾਈ,
ਆਪਣੇ ਕਿਸਾਨ ਭਰਾ ਨੇ ਜਿਹੜੇ ਭੋਲੇ, ਉਹ ਵਿਚਾਰੇ ਕਹਿੰਦੇ ਨੇ ਉਹ ਸੰਧੂਰ ਜਿਹਾ ਪਾਉਣਾ ਸੀਗਾ ਲਾਲ ਜਿਹਾ ਨਾਲ, ਹਾਂ ਲਾਲ ਦਵਾਈ ਜਾਂ ਕਹਿ ਦਿੰਦੇ ਨੇ ਸੰਧੂਰ ਜਿਹਾ, ਉਹ ਇਹ ਚੀਜ਼ ਕਹਿੰਦੇ ਨੇ।
ਸੰਦੂਰ ਜਾਂ ਲਾਲ ਦਵਾਈ। ਹੂੰ।
ਇਹਨੇ ਕੀ ਕਰਨਾ ਬਾਈ, ਇਹਨੇ ਸਾਰਾ ਤੇਲਾ ਕੇਰਾ ਮੌਕੇ ਤੇ ਜਿੰਨਾ ਆਇਆ ਹੋਇਆ ਇਹਨੇ ਮਾਰ ਦੇਣਾ।
ਇਹਦਾ ਰਿਜ਼ਲਟ ਕਿੰਨੇ ਟਾਈਮ ਦਾ ਹੋਊਗਾ
ਇਹ ਬਾਈ ਜੇ ਤਾਂ ਨਾਲ ਆਹ ਪਾਉਣੇ ਹੋਗੇ ਫਿਰ ਤਾਂ ਇਹ ਮੰਨ ਕੇ ਚੱਲੋ ਵੀ ਜਿਵੇਂ ਅੱਜ ਦੀ ਸਿਚੁਏਸ਼ਨ ਆ ਗਈ, ਅੱਜ ਦੀ ਸਿਚੁਏਸ਼ਨ 'ਚ ਇਹ ਵੀਹ ਦਿਨ ਲੰਘਾ ਦੂਗੀ ਇਹਦੇ ਨਾਲ ਮਿਲ ਕੇ।
ਮਤਲਬ?
ਤੇ ਜੇ ਉਹ ਕੱਲੀ ਦਾ ਸਪਰੇਅ ਕਰਨਾ, ਕੱਲੀ ਦਾ ਇਹ ਜਾਣੀ ਇਹਦਾ ਮੌਕੇ ਦਾ ਹੀ ਰਿਜ਼ਲਟ ਹੈਗਾ, ਕੱਲੀ ਦਾ ਬੜਾ ਲੰਬਾ ਰਿਜ਼ਲਟ ਨਹੀਂ ਕਹਿ ਸਕਦੇ, ਪੰਜ ਸੱਤ ਦਿਨ ਹੱਦ ਦਸ ਦਿਨ, ਠੀਕ ਹੈ ਵੀਰੇ।
ਠੀਕ ਹੈ, ਠੀਕ ਹੈ ਜੀ।
ਤੇ ਜਿਵੇਂ ਹੁਣ ਆਪਣੇ ਲਗਰ ਕੱਟ, ਮੁੰਜਰ ਕੱਟ, ਸੁੰਡੀ ਆ ਗਈ ਤੇ ਕੋਈ ਪਈ ਹੋਈ ਆ ਗੋਹ ਵਾਲੀ ਹੋ ਗਈ, ਉਹਦੇ ਤੋਂ ਆ ਫੇਮ ਵੀ ਕਰ ਸਕਦੇ ਹੋਗੇ।
ਹਾਂਜੀ,
ਹੁਣ ਆ ਵੀ ਪੰਜ ਪਰਸੈਂਟ ਇਮਾਮੈਕਟਨ ਵੀ ਪਾ ਸਕਦੇ ਆ, ਜੀ ਐਚ ਦੀ ਪਈ ਆ, ਆ ਭਾਰਤ ਕੰਪਨੀ ਦੀ ਪਈ ਆ ਗਈ, ਠੀਕ ਹੈ ਵੀਰੇ।
ਠੀਕ ਆ, ਠੀਕ ਹੈ ਜੀ,
ਤੇ ਆਪਣੇ ਲਈ ਬਾਈ ਨੇਮ ਚੈਸ ਵੀ ਪਈ ਆ ਗਈ ਸਿੰਜੈਂਟਾ ਦੀ।
ਠੀਕ ਆ,
ਤੇ ਇੱਕ ਬਾਈ ਅੱਜ ਸਾਰਿਆਂ ਨੂੰ ਵੱਡੀ ਖੁਸ਼ੀ ਉਦੋਂ ਹੋਈ, ਆਪਣਾ ਇੱਕ ਕਿਸਾਨ ਭਰਾ ਆਇਆ ਤੀਗਾ ਲੌਂਗੋਵਾਲ ਸਾਈਡ ਤੋਂ, ਉਹਨੇ ਸਾਨੂੰ ਪਹਿਲਾਂ ਨਹੀਂ ਦੱਸਿਆ ਹੈਗਾ ਵੀ ਮੇਰਾ ਪਿੰਡ ਲੌਂਗੋਵਾਲ ਆ।
ਠੀਕ ਹੈ ਜੀ।
ਉਹਨੂੰ ਅਸੀਂ ਨੇ ਉਹ ਸਾਤੋਂ ਰੇਟ ਪੁੱਛਣ ਲੱਗ ਗਿਆ। ਮੈਂ ਉਹਨੂੰ ਆਖਿਆ, ਮੈਂ ਕਿਹਾ ਬਾਈ ਕਿੱਥੋਂ ਦਵਾਈ ਚੱਕਦੇ ਹੋਗੇ ਤੁਸੀਂ?
ਹੂੰ।
ਤੇ ਉਹ ਚੱਕਦਾ ਵਧੀਆ ਆਪਣੀ ਜਾਣ ਪਛਾਣ ਵਾਲੀ ਦੁਕਾਨਾਂ ਹੀ ਨੇ ਹੈਗੀਆਂ ਸਾਰੀਆਂ ਯਾਰ, ਕੋਈ ਆਪਣਾ ਬੈਰੀ ਨਹੀਂ ਹੈਗਾ, ਸਭ ਭਰਾ ਨੇ ਆਪਣੇ ਲੌਂਗੋਵਾਲ 'ਚ ਵੀ, ਠੀਕ ਹੈ ਜੀ। ਤੇ ਉਹ ਉੱਥੋਂ ਕਿਸੇ ਦੁਕਾਨ ਤੋਂ ਚੱਕਦਾ ਗਾ। ਤੇ ਪਹਿਲਾਂ ਉਹਨੇ ਮੈਥੋਂ ਸਾਰੀਆਂ ਦੇ ਰੇਟ ਪੁੱਛੇ, ਫਿਰ ਉਹ ਮੈਨੂੰ ਕਹਿੰਦਾ ਕਹਿੰਦਾ ਬਾਈ, ਕਹਿੰਦਾ ਵੀ ਯਾਰ, ਕਹਿੰਦਾ ਰੇਟਾਂ ਦਾ ਤਾਂ ਉਹਨਾਂ ਨਾਲੋਂ ਵੀ ਫਰਕ ਆ ਕਹਿੰਦਾ ਤੇਰਾ। ਮਹਾ
ਜੇ ਮੈਂ ਪਹਿਲਾਂ ਸ਼ੁਰੂ ਤੋਂ ਕਿਹਾ ਵੀ ਪੰਜਾਬ ਦੀ ਸਾਰਿਆਂ ਨਾਲੋਂ ਜਾਇਜ਼ ਰੇਟ ਵਾਲੀ ਦੁਕਾਨ ਆ, ਕੈਸ਼ ਕਾਊਂਟਰ ਹੈ।
ਹਾਂ, ਉਹ ਬਾਈ ਅੱਜ ਗੱਲ ਸੱਚ ਹੋ ਗਈ। ਜਦੋਂ ਤੁਸੀਂ ਇਹ ਗੱਲ ਅੱਗੇ ਵੀਡੀਓ 'ਚ ਕਹਿੰਦੇ ਹੁੰਦੇ ਸੀਗੇ, ਮੈਨੂੰ ਐਂ ਜੇ ਲੱਗਦਾ ਵੀ ਨਹੀਂ ਯਾਰ ਲੌਂਗੋਵਾਲ ਵੀ ਹੈਗਾ ਗਾ ਯਾਰ, ਵੀ ਬਾਈ ਹੁਰੀ ਵੀ ਐਂ ਕਾਹਤੋਂ ਕਹਿੰਦੇ ਨੇ।
ਅੱਜ ਕੱਲ੍ਹ ਸੱਚ ਹੋ। ਹੂੰ।
ਪਰ ਅੱਜ ਜਦੋਂ ਉਹ ਬੰਦੇ ਨੇ ਮੈਨੂੰ ਆਪਦੇ ਮੂੰਹ ਨਾਲ ਦੱਸਿਆ, ਅੱਜ ਮੈਨੂੰ ਮਾਣ ਜਿਹਾ ਮਹਿਸੂਸ ਆ ਵੀ ਸ਼ੁਕਰ ਆ ਯਾਰ, ਚੱਲ ਆਪਾਂ ਵੀ ਆਉਣੇ ਆਗੇ ਹਨਾ ਇਹ ਚੀਜ਼ 'ਚ।
ਹਾਂ,
ਤੇ ਬਹੁਤ ਜ਼ਿਆਦਾ ਜਾਣੀ ਘੱਟ ਰੇਟ ਮੈਂ ਅੱਜ ਆਪਦੇ ਆਪ ਨੂੰ ਬਹੁਤ ਬਰੀਕੀ ਨਾਲ ਦੇਖਿਆ ਜਦੋਂ ਉਹ ਬਾਈ ਨੇ ਦੱਸਿਆ ਮੈਨੂੰ, ਤੇ ਮਿਲਿਆ ਵੀ ਤੇ ਮੈਂ ਕਿਸੇ ਵੀਡੀਓ 'ਚ ਉਹਨੂੰ ਯਾਰ, ਉਹ ਬੰਦੇ ਦੀ ਇੱਥੇ ਡਿਊਟੀ ਆ ਗਈ, ਆਪਣੇ ਮਸਤੋਣਾ ਸਾਹਿਬ ਹੀ ਡਿਊਟੀ ਆ ਗਈ, ਆਪਣਾ ਭਰਾ ਗਾ ਉਹ, ਤੇ ਕੋਈ ਚੱਕਰ ਨਹੀਂ, ਉਹਨੂੰ ਮਿਲਿਆ ਵੀ ਦੇਵਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਹਾਂ ਹਾਂ।
ਤੇ ਬਾਈ ਜਾਣੀ ਅੱਜ ਮੈਂ ਕਹਿ ਸਕਦਾ ਗਾ ਵੀ ਸਾਰੇ ਪੰਜਾਬ 'ਚੋਂ ਸਸਤਾ ਕੈਸ਼ ਕਾਊਂਟਰ ਆ ਸਾਡਾ, ਅੱਜ ਆਪਦੇ ਮੂੰਹ ਨਾਲ ਕਹਿ ਰਿਹਾ, ਕਦੇ ਕਿਸੇ ਵੀਡੀਓ 'ਚ ਕਿਹਾ ਹੈਗਾ?
ਤੇ
ਕਦੇ ਨਹੀਂ ਕਿਹਾ, ਅੱਜ ਕਹਿ ਰਿਹਾ ਬਾਈ ਮੈਂ,
ਨਹੀਂ ਕਿਹਾ, ਕਦੇ ਨਹੀਂ ਕਿਹਾ, ਅੱਜ ਕਹਿ ਰਹੇ ਹੋ। ਤੇ ਇੱਕ ਜਿਵੇਂ ਅੱਜ ਕਾ ਟਾਈਮ,
ਕਿਉਂਕਿ ਮੈਂ ਇਹ ਗੱਲ ਕਹਿਣਾ ਬਾਈ ਵੀ ਜਿਹੜੀ ਲੌਂਗੋਵਾਲ ਮਾਰਕੀਟ ਆ ਗਈ ਉਹ ਸਾਰਿਆਂ ਨੂੰ ਸਸਤੀ ਮਾਰਕੀਟ ਮੰਨਦਾਗਾ ਮੈਂ।
ਠੀਕ ਹੈ,
ਹਾਂ, ਪਰ ਆਪਾਂ ਅੱਜ ਚਲੋ ਠੀਕ ਆ, ਉਹਨਾਂ ਤੋਂ ਵੀ ਆਪਾਂ ਸਸਤੇ ਪ੍ਰੋਡਕਟ ਦੇ ਰਹੇ ਹਾਂਗੇ ਅੱਜ, ਕਿਉਂਕਿ ਮੈਂ ਆਪ ਨਹੀਂ ਕਹਿੰਦਾ, ਉਹ ਭਰਾ ਜਿਹੜਾ ਆਇਆ ਤੀ ਅੱਜ ਕਿਸਾਨ ਵੀਰ, ਉਹਨੇ ਦੱਸਿਆ ਤਾਂ ਕਹਿ ਰਿਹਾ ਗਾ।
ਠੀਕ ਠੀਕ ਆ।
ਹੁਣ ਤੁਸੀਂ ਦੱਸੋ ਜੀ।
ਇੱਕ ਜਿਹੜਾ ਤੁਸੀਂ ਕਹਿੰਦੇ ਸੀ weight gainer,
ਹਾਂ, ਵੇਟ ਕਿਲਰ ਬਾਈ ਆਪਣਾ, ਵੇਟ ਕਿਲਰ ਬਾਈ ਆਪਣੇ ਲਵੇ ਆ ਪਿਆ ਗਾ, ਜਿਹੜਾ ਹੁਣ ਲਾਸਟ ਸਪਰੇਅ 'ਚ ਪੈ ਰਿਹਾ।
ਵੇਟ
ਦਾਣੇ ਦੀ ਫੋਕ ਦਾ ਕੰਮ, ਦਾਣੇ ਨੂੰ ਵੇਟ ਦੇਣ ਦਾ ਕੰਮ, ਦਾਣੇ ਨੂੰ ਐਨ ਕਿਰਾ ਚਮਕਾ ਦੂ ਬਾਈ,
ਮਤਲਬ ਮੰਡੀਆਂ 'ਚ ਢੇਰੀ ਦੂਰੋਂ ਦਿਸੂ।
ਦੂਰੋਂ ਚਮਕੂਗੀ ਬਾਈ ਇਹਦੇ ਨਾਲ।
ਠੀਕ ਹੈ ਜੀ।
ਠੀਕ ਹੈ ਜੀ। ਤੇ ਇਹ ਉਹ ਚੀਜ਼ ਆ ਗਈ ਬਾਈ, ਜਿਵੇਂ ਕਹਿੰਦੇ ਹੁੰਦੇ ਨੇਗੇ ਚੀਲਾਂ ਕੋਲ ਬਠਿੰਡੇ ਕੋਠੀ ਪਾ ਦੇ ਬੇਮਾਈਆ, ਚੀਲਾਂ ਕੋਲ ਬਠਿੰਡੇ ਕੋਠੀ ਉਸਤਾਦ ਜੀ ਤਾਂ ਪੈਣੀ ਹੈਗੀ ਜੇ ਆਪਣੀ ਆਹ ਦਵਾਈ ਕਿਸਾਨ ਭਰਾ ਵਰਤਣਗੇ।
ਜੇ ਆਹ ਦਵਾਈ ਕਰਾਂਗੇ।
ਬੜਾ ਟੌਪ ਦਾ ਰਿਜ਼ਲਟ ਹੈ ਇਹਦੇ ਚ। ਤੇਰਾਂ ਜ਼ੀਰੋ ਪੰਤਾਲੀ, ਐਨ ਪੀ ਕੇ ਜ਼ੀਰੋ ਬਵੰਜਾ ਚੌਂਤੀ, ਬੋਰਨ ਵਗੈਰਾ, ਪੋਟਾਸ, ਸਾਰਾ ਕੁਝ ਆ ਗਿਆ ਬਾਈ ਇਹਦੇ ਚ।
ਠੀਕ ਆ।
ਚੰਗੀ ਤਰ੍ਹਾਂ ਦੇਖ ਲਓ ਜੀ, ਇਹਦਾ ਸਕਰੀਨਸ਼ਾਟ ਸਾਨੂੰ ਭੇਜ ਦਿਆ ਕਰੋ, ਫਿਰ ਸਾਨੂੰ ਪਤਾ ਲੱਗ ਜਾਂਦਾ ਹੁੰਦਾ ਹੈਗਾ, ਕਿਉਂਕਿ ਪ੍ਰੋਡਕਟ ਬਹੁਤ ਜ਼ਿਆਦਾ ਪਏ ਆ ਬਾਈ ਧਰਮੇ ਆਪਣੇ ਲਵੇ।
ਮਤਲਬ ਆਪ ਸਾਰਿਆਂ ਨੂੰ ਇਹ ਸਲਾਹ ਹੈਗੀ ਵੀ ਆਹ ਹੁਣ ਪਾਓ, ਲਾਸਟ ਰਹਿ ਨਾ ਜਾਣ।
ਵੀ ਇਹ ਪਾਓ, ਰਹਿ ਨਾ ਜਾਣ ਵੀਰੇ ਕਿਸਾਨ ਭਰਾ, ਤਾਂ ਕਹਿੰਦੇ ਲਾਸਟ ਸਪਰੇਅ ਚੱਲਦੇ ਨੇਗੇ।
ਤੇ ਇੱਕ ਬਾਈ ਜਿਹੜਾ ਆਪਣਾ ਆਨਲਾਈਨ ਦਾ ਕੰਮ ਆ।
ਹਾਂ, ਆਪਣਾ ਆਨਲਾਈਨ ਸਿਸਟਮ ਵੀ ਹੈਗਾ ਗਾ ਵੀਰੇ, ਉਹ ਆਪਣਾ ਸਿਸਟਮ ਆ। ਜੇ ਕਿਸੇ ਨੇ ਕੱਲੀ ਆਹ ਦਵਾਈ ਮੰਗਾਉਣੀ ਹੈਗੀ ਦੂਰ ਦੇ ਏਰੀਏ ਚੋਂ, ਤਾਂ ਵੀਰੇ ਤੁਸੀਂ ਘੱਟ ਤੋਂ ਘੱਟ ਪੰਜ ਲੀਟਰਾਂ ਦਾ ਆਰਡਰ ਦਿਓ। ਠੀਕ ਹੈ ਜੀ।
ਠੀਕ ਹੈ ਜੀ।
ਛੇ ਪੰਜ ਤੀਹ, ਛੇ ਪੰਜ ਤੀਹ, ਛੇ ਕਿੱਲਿਆਂ ਤੇ ਲੀਟਰ ਪੈਂਦਾ ਹੈਗਾ।
ਤੀਹ ਛੇ ਕਿੱਲਿਆਂ ਦੇ ਤੀਹ ਕਿੱਲਿਆਂ ਦਾ ਮਤਲਬ। ਹਾਂ
ਹਾਂ, ਘੱਟ ਤੋਂ ਘੱਟ ਤੀਹ ਕਿੱਲਿਆਂ ਦਾ ਮੰਗਾਓ ਸਾਤੋਂ। ਇੱਕ ਬੰਦਾ ਤੀਹ ਕਿੱਲਿਆਂ ਦਾ ਮੰਗਾਵੇ, ਚਾਹੇ ਚਾਰ ਬੰਦੇ ਇਕੱਠੇ ਹੋ ਕੇ ਤੀਹ ਕਿੱਲਿਆਂ ਦਾ ਮੰਗਾ ਲੈਣ, ਸਾਨੂੰ ਤਾਂ ਆਪਦੇ ਲੀਟਰਾਂ ਤੇ ਇੱਕ ਮਤਲਬ ਆਗਾ।
ਠੀਕ ਆ। ਜੇ ਇਹ ਤੋਂ ਇਲਾਵਾ ਸੱਜਣਾ ਨੇ ਹੋਰ ਕੋਈ ਦਵਾਈ ਮੰਗਾਉਣੀ ਆ,
ਹੋਰ ਦਵਾਈ ਮੰਗਾਉਣੀ ਹੈਗੀ ਵੀਰੇ ਜਿਵੇਂ ਆਪਾਂ ਤੋਂ ਇਹ ਤੋਂ ਇਲਾਵਾ ਵੀ, ਉਹ ਹਾਂ ਉਹ ਆਪਣਾ ਦਸ ਤੋਂ ਪੰਦਰਾਂ ਹਜ਼ਾਰ ਦਾ ਆਰਡਰ, ਪੰਦਰਾਂ ਤੋਂ ਵੀਹ ਤੱਕ ਦਾ ਵੀ ਆ।
ਉਹ ਘੱਟੋ ਘੱਟ ਕਿੰਨੇ ਦਾ ਆਰਡਰ ਹੋਵੇ? ਠੀਕ ਆ।
ਠੀਕ ਹੈ ਜੀ, ਜਾਣੀ ਦਸ ਤੋਂ ਲੈ ਕੇ ਵੀਹ ਦੇ ਵਿਚਾਲੇ ਵਿਚਾਲੇ ਆ ਬਸ।
ਠੀਕ ਹੈ। ਤੇ ਇੱਕ ਬਾਈ ਜਿਹੜੀ ਤੁਹਾਡੀ ਲੋਕੇਸ਼ਨ ਆ ਉਹ ਦੱਸ ਦਿਓ, ਸਮਝਾ ਦਿਓ ਚੰਗੀ ਤਰ੍ਹਾਂ।
ਹਾਂ, ਲੋਕੇਸ਼ਨ ਹੈਗੀ ਹੈਗੀ ਬਾਈ ਆਪਣੀ, ਜਦੋਂ ਤਾਂ ਤੁਸੀਂ ਇੱਧਰੋਂ ਆਉਣੇ ਹੋਗੇ ਸੰਗਰੂਰ ਤੋਂ ਚੱਲ ਕੇ ਥੱਲੇ ਨੂੰ ਪੁਲ ਉਤਰ ਕੇ ਬਡਰੁੱਖਾਂ ਸਾਈਡ ਨੂੰ, ਮਸਤੂਆਣਾ ਸਾਹਿਬ ਸਾਈਡ ਨੂੰ, ਇਹ ਬਰਨਾਲਾ ਰੋਡ ਵੱਜਦਾ, ਇਸੇ ਨੂੰ ਇਹ ਪੁਲਿਸ ਲਾਈਨ ਰੋਡ ਕਹਿੰਦੇ ਨੇਗੇ। ਉਹ ਪੁਲ ਉਤਰ ਕੇ ਜਦੋਂ ਪੁਲ ਤੋਂ ਆਪਣੀ ਦੁਕਾਨ ਸੋਡੇ ਵਾਲੀ ਉਰਲੀ ਸਾਈਡ ਜਿਹੜੀ ਸਾਈਡ ਆਵੋਗੇ, ਪੁਲ ਤੋਂ ਸਹੀ ਇੱਕ ਕਿਲੋਮੀਟਰ ਦੀ ਦੂਰੀ ਤੇ ਆ ਬਾਈ। ਠੀਕ ਹੈ ਜੀ। ਜਦੋਂ ਤੁਸੀਂ ਉਧਰੋਂ ਆਵੋਗੇ ਆਪਣਾ ਬਡਰੁੱਖਾਂ ਤੋਂ, ਮਸਤੂਆਣਾ ਸਾਹਿਬ ਵੱਲ ਤੋਂ, ਬਰਨਾਲੇ ਤੋਂ, ਉਦੋਂ ਬਡਰੁੱਖਾਂ ਪਿੰਡ ਲੰਘਣ ਸਾਰ ਇੱਕ ਪੁਲ ਦੇ ਥੱਲੋਂ ਦੀ ਆਉਣਾ ਪਊ ਤੁਹਾਨੂੰ। ਪਰਲੀ ਸਾਈਡ ਆਵੋਗੇ, ਆਹ ਵਿਚਾਲੇ ਖੰਭੇ ਲੱਗੇ ਹੋਏ ਨੇ ਫੁੱਟਪਾਥ ਤੇ, ਤੇ ਇਹਦੇ ਦੋ ਢੋਲੀਆਂ ਟੰਗੀਆਂ ਹੋਈਆਂ ਨੇਗੀਆਂ। ਇੱਕ ਢੋਲੀ ਖੰਭੇ ਦੇ ਸਾਹਮਣੇ ਇਹਦੇ ਆਪੋਜ਼ਿਟ ਦਰਖਤ ਹੈਗਾ, ਦਰਖਤ ਦੇ ਕੋਲ ਬੋਰਡ ਹੈਗਾ, ਦਰਖਤ ਦੇ ਉੱਤੇ ਇੱਕ ਢੋਲੀ ਟੰਗੀ ਹੋਈ ਆ, ਜਾਨਵਰਾਂ ਦੇ ਆਲ੍ਹਣੇ ਲਾਏ ਹੋਏ ਨੇਗੇ।
ਠੀਕ ਹੈ ਜੀ।
ਤੇ ਪਰਲੇ ਪਾਸੇ ਨੂੰ ਝਾਕੋਗੇ ਜਦੋਂ ਤੁਸੀਂ ਉਧਰੋਂ ਆਉਂਦੇ ਹੋ ਬਡਰੁੱਖਾਂ ਕਨੀਓ, ਬਰੇਤੀ ਦੀ ਟਾਲ ਆ ਗਈ, ਉਦੋਂ ਆਪੋਜ਼ਿਟ ਆਪਣੀ ਆ ਗਈ ਦੁਕਾਨ।
ਠੀਕ ਹੈ। ਇੱਕ ਬਾਈ ਜਿਹੜਾ ਤੁਹਾਡਾ ਕੰਟੈਕਟ ਨੰਬਰ ਆ ਉਹ ਦੱਸ ਦਿਓ।
ਹਾਂ, ਕੰਟੈਕਟ ਨੰਬਰ ਹੈਗਾ ਜੀ ਆਪਣਾ ਬਾਹਠ ਅੱਠ ਸੌ ਦੋ ਜ਼ੀਰੋ ਉਣਹੱਤਰ ਜ਼ੀਰੋ ਸੱਤ।
ਠੀਕ ਹੈ ਜੀ, ਜਦੋਂ ਮਰਜ਼ੀ ਕੰਟੈਕਟ ਕਰੋ, ਕੋਈ ਦਿੱਕਤ ਵਾਲੀ ਗੱਲ ਨਹੀਂ, ਦਿਨ ਰਾਤ ਬਾਈ ਹਾਜ਼ਰ ਆਂਗੇ ਆਪਾਂ ਕਿਸਾਨ ਭਰਾਵਾਂ ਵਾਸਤੇ।
ਠੀਕ ਹੈ। ਤੇ ਲਓ ਵੀ, ਜਿਹੜਾ ਬਾਈ ਦਾ ਮੋਬਾਈਲ ਨੰਬਰ ਆ, ਕੰਟੈਕਟ ਨੰਬਰ ਆ, ਉੱਪਰ ਟਾਈਟਲ 'ਚ ਪਾਇਆ ਹੋਇਆ, ਤੇ ਕਿਸੇ ਵੀ ਸੱਜਣ ਨੇ ਕੋਈ ਵੀ ਸਪਰੇਅ ਲੈਣੀ ਹੈ, ਕੋਈ ਵੀ ਦਵਾਈ ਲੈਣੀ ਹੈ ਤਾਂ ਕਰ ਲਿਓ ਸੰਪਰਕ। ਧੰਨਵਾਦ, ਮਿਹਰਬਾਨੀ।